ਨਾਨਕਸਰ ਠਾਠ ਅਜੇ ਹੋਂਦ ਵਿੱਚ ਨਹੀਂ ਆਇਆ ਸੀ। ਜੰਗਲ ਬਿਆਬਾਨ ਸੀ। ਸ੍ਰੀ ਹਜ਼ੂਰ ਬਾਬਾ ਅਨੰਦ ਸਿੰਘ ਜੀ ਸਮਾਧੀ 'ਚ ਬੈਠੇ ਹੋਏ ਸਨ। ਰਾਤ ਇੱਕ ਵਜੇ ਦਾ ਸਮਾਂ ਸੀ। ਇੱਕ ਭਾਰੀ ਖੜਾਕ ਹੋਇਆ ਤੇ ਆਪ ਸਮਾਧੀ 'ਚੋਂ ਉਥਾਲ ਹੋ ਗਏ। ਬਹੁਤ ਵਿਕਰਾਲ ਰੂਪੀ ਧਾਰੀ ਕੋਈ ਬਲਾ ਆਪ ਦੇ ਸਾਹਮਣੇ ਖੜ੍ਹੀ ਸੀ, ਜਿਵੇਂ ਹਨੇਰੇ ਨੇ ਕੋਈ ਰੂਪ ਧਾਰਿਆ ਹੋਵੇ। ਕਾਲੀਆਂ ਭਿਆਨਕ ਅੱਖਾਂ, ਚਿੱਟੇ ਹਾਥੀ ਵਰਗੇ ਦੰਦ, ਦਰੱਖਤ ਜਿੱਡਾ ਕੱਦ, ਸਰੀਰ ਦੇ ਵਾਲ ਜਿਵੇਂ ਪਹਾੜ 'ਤੇ ਘਾਹ ਉੱਗਿਆ ਹੋਵੇ। ਆਪ ਨੇ ਪੁੱਛਿਆ, "ਕੌਣ ਏਂ?" ਉਸ ਨੇ ਕੁਝ ਨਾ ਕਿਹਾ, ਚੁੱਪ ਰਿਹਾ। ਦੂਜੀ ਵਾਰ ਬਾਬਾ ਜੀ ਨੇ ਫੇਰ ਪੁੱਛਿਆ, "ਭਾਈ, ਤੂੰ ਕੌਣ ਏਂ?" ਫਿਰ ਵੀ ਨਾ ਬੋਲਿਆ ਤਾਂ ਬਾਬਾ ਜੀ ਜ਼ਰਾ ਜੋਸ਼ ਵਿੱਚ ਬੋਲੇ ਤੇ ਕੋਲ ਪਿਆ ਡੰਡਾ ਉਸ ਵੱਲ ਵਗਾਹ ਮਾਰਿਆ। "ਤੂੰ ਕੌਣ ਏਂ, ਅੰਮ੍ਰਿਤ ਵੇਲੇ ਸਾਡੇ ਨੇਮ 'ਚ ਵਿਘਨ ਪਾਉਣ ਵਾਲਾ?" ਡੰਡੇ ਦੇ ਡਿੱਗਣ ਨਾਲ ਉਹ ਹਿੱਲ ਜਿਹਾ ਗਿਆ ਤੇ ਬੋਲਿਆ, "ਮੈਂ ਇਸ ਕਲਯੁੱਗ ਦਾ ਰਾਜਾ ਕਲਯੁੱਗ ਹਾਂ, ਤੂੰ ਇੱਥੇ ਕੀ ਲੈਣ ਆਇਆ ਏਂ? ਤੁਹਾਡੇ ਨਾਮ ਜਪਣ ਨਾਲ ਤਕਲੀਫ਼ ਹੁੰਦੀ ਐ। ਤੁਸੀਂ ਮੇਰੇ ਰਾਜ ਦੇ ਉਲਟ ਕੰਮ ਕਰਦੇ ਓ। ਮੈਂ ਤੁਹਾਨੂੰ ਚੇਤਾਵਨੀ ਦੇਣ ਆਇਆ ਹਾਂ। ਮੇਰੇ ਨਾਲ ਰਲ ਕੇ ਚੱਲੋਗੇ ਤਾਂ ਸੰਸਾਰ ਵਿੱਚ ਤੁਹਾਡੀ ਜੈ ਜੈਕਾਰ ਕਰਾਵਾਂਗਾ।" ਇਸ ਤਰ੍ਹਾਂ ਦੀਆਂ ਧਮਕੀਆਂ ਤੇ ਲਾਲਚ ਦੇਂਦਾ ਕਈ ਕੁਝ ਕਹਿੰਦਾ ਰਿਹਾ। ਬਾਬਾ ਜੀ ਨੇ ਕੜਕਵੀਂ ਆਵਾਜ਼ ਵਿੱਚ ਕਿਹਾ, "ਅਸੀਂ ਗੁਰੂ ਨਾਨਕ ਦੇ ਚਰਨਾਂ ਦੀ ਪ੍ਰੀਤ ਨਹੀਂ ਤਿਆਗਾਂਗੇ। ਨਾਮ ਜਪਣਾ ਜਪਾਉਣਾ ਸਾਨੂੰ ਭੁੱਚੋ ਵਾਲੇ ਮਹਾਂਪੁਰਖਾਂ ਦਾ ਹੁਕਮ ਹੈ, ਜੋ ਤਿੰਨ ਕਾਲ ਸੱਤ ਹੈ। ਕਲਯੁੱਗ ਵਿੱਚ ਗੁਰੂ ਨਾਨਕ ਦਾ ਰਾਜ ਹੈ, ਅਸੀਂ ਉਸੇ ਦਾ ਹੁਕਮ ਮੰਨਾਂਗੇ। ਤੂੰ ਜੋ ਕਰਨਾ ਹੈ ਕਰ ਲੈ।" ਇਹ ਸੁਣ ਕੇ ਕਲਯੁੱਗ ਨੇ ਬਹੁਤ ਭਿਆਨਕ ਰੂਪ ਧਾਰ ਲਿਆ ਤੇ ਅੰਗਿਆਰ ਵਰਸਾਉਣ ਲੱਗਾ। ਹਨੇਰੀ ਚਲਾਈ, ਦਰੱਖਤ ਪੁੱਟੇ, ਭਿਆਨਕ ਆਵਾਜ਼ਾਂ ਕੀਤੀਆਂ, ਧਮਕੀਆਂ ਦਿੰਦਾ ਰਿਹਾ ਤੇ ਹੌਲੀ-ਹੌਲੀ ਦੂਰ ਹੋ ਗਿਆ। ਹਜ਼ੂਰ ਹੱਥ ਵਿੱਚ ਫੜੀ ਸੋਟੀ ਜ਼ਮੀਨ 'ਤੇ ਗੱਡ ਕੇ ਬੈਠੇ ਸਿਮਰਨ ਕਰਨ ਲੱਗ ਪਏ। ਕਲਯੁੱਗ ਸਭ ਤਰ੍ਹਾਂ ਦੇ ਜ਼ੋਰ ਦਿਖਾ ਕੇ ਸ਼ਾਂਤ ਹੋ ਗਿਆ। ਫਿਰ ਬਾਬਾ ਜੀ ਦੇ ਪਾਸ ਆਇਆ ਤਾਂ ਆਪ ਨੇ ਕਿਹਾ, "ਕਿਉਂ ਬੱਸ? ਜਲਵਾ ਤਾਂ ਤੁਹਾਨੂੰ ਮੈਂ ਹੁਣੇ ਦਿਖਾ ਦਿੰਦਾ, ਪਰ ਸ੍ਰੀ ਸੁਖਮਨੀ ਸਾਹਿਬ ਨੇ ਪੇਸ਼ ਨਹੀਂ ਜਾਣ ਦਿੱਤੀ।" ਹਜ਼ੂਰ ਨੇ ਕਿਹਾ, "ਚੰਗਾ ਹੋਇਆ, ਆਪਣਾ ਇਲਾਜ ਆਪ ਹੀ ਦੱਸ ਚੱਲਿਆ ਏਂ।" ਦੂਸਰੇ ਦਿਨ ਜਦੋਂ ਸੇਵਾਦਾਰ ਪਹੁੰਚੇ ਤਾਂ ਆਪ ਨੇ ਇਹ ਸਾਰਾ ਦ੍ਰਿਸ਼ਟਾਂਤ ਸੁਣਾਇਆ ਅਤੇ ਬਾਬਾ ਹਜ਼ੂਰਾ ਸਿੰਘ ਦੀ ਡਿਊਟੀ ਰੋਜ਼ਾਨਾ ਪੰਜ ਪਾਠ ਸੁਣਾਉਣ ਦੀ ਲਾਈ। ਇਸ ਉਪਰੰਤ ਬਾਬਾ ਜੀ ਜਿੱਥੇ ਵੀ ਜੰਗਲ ਬੇਲੇ 'ਚ ਵਿਰਾਜਦੇ, ਇੱਕ ਹੱਦ ਮੁਕੱਰਰ ਕਰ ਦਿੰਦੇ ਅਤੇ ਇੱਕ ਮੁੱਖ ਰਸਤਾ ਵੀ। ਉਸ ਦਰਵਾਜ਼ੇ 'ਤੇ ਛੰਨ ਬੰਨ੍ਹ ਕੇ ਜਾਂ ਤੰਬੂ ਲਾ ਕੇ ਜਿਵੇਂ ਕਿਵੇਂ ਵੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦਾ ਪ੍ਰਬੰਧ ਕਰਦੇ। ਦਰਬਾਰ ਦੀ ਸਮਾਪਤੀ ਉਪਰੰਤ ਸਾਰਾ ਦਿਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲਦੇ ਰਹਿੰਦੇ, ਜੋ ਮਰਿਆਦਾ ਦਾ ਅੰਗ ਬਣ ਗਏ। ਬਾਬਾ ਨੰਦ ਸਿੰਘ ਜੀ ਨਾਨਕਸਰ ਦੀ ਸਥਾਪਨਾ ਉਪਰੰਤ ਜਿੱਥੇ ਇਹ ਘਟਨਾ ਘਟੀ, ਇਹ ਹੀ ਨਾਨਕਸਰ ਕੁਟੀਆ ਨੂੰ ਆਉਣ ਵਾਲਾ ਮੁੱਖ ਰਸਤਾ ਸੀ। ਇੱਥੇ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲਦੇ। ਇਸੇ ਕਰਕੇ ਹੀ ਇਸ ਸਥਾਨ ਦਾ ਨਾਮ ਸੁਖਮਨੀ ਪੈ ਗਿਆ। ਪੁੰਨਿਆ ਤੋਂ ਦੂਸਰੇ ਦਿਨ ਬਾਬਾ ਜੀ ਆਈ ਸੰਗਤ ਨੂੰ ਇੱਥੋਂ ਹੀ ਵਿਦਾਇਗੀ ਦਿੰਦੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਇਸੇ ਸਥਾਨ 'ਤੇ ਸਾਹਮਣੇ ਸਰੋਵਰ ਬਣਾਇਆ। ਇਸ ਤੋਂ ਗੁਰਬਾਣੀ ਦੀਆਂ ਉਹ ਦੋਨੋਂ ਪੰਕਤੀਆਂ ਰੂਪਵਾਨ ਹੋ ਗਈਆਂ: ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।